ਗੁਰਾਇਆਂ ਦੇ ਬੜਾ ਪਿੰਡ ਰੋਡ ਤੇ ਸਥਿਤ ਦੁਕਾਨਦਾਰ ਪਿਛਲੇ ਕਈ ਦਿਨਾਂ ਤੋਂ ਦੁਕਾਨਾਂ ਦੇ ਬਾਹਰ ਖੜੇ ਗੰਦੇ ਪਾਣੀ ਦੀ ਸਮੱਸਿਆ ਤੋਂ ਖਾਸਾ ਪਰੇਸ਼ਾਨ ਨੇ। ਇਸ ਮੌਕੇ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਦੁਕਾਨਾਂ ਦੇ ਬਾਹਰ ਪਿਛਲੇ ਕੁਝ ਦਿਨਾਂ ਤੋਂ ਖੜਾ ਗੰਦਾ ਪਾਣੀ ਜਿੱਥੇ ਉਹਨਾਂ ਦੇ ਵਪਾਰ ਤੇ ਮਾੜਾ ਅਸਰ ਪਾ ਰਿਹਾ ਹੈ, ਉੱਥੇ ਹੀ ਇਸ ਪਾਣੀ ਨਾਲ ਕਈ ਪ੍ਰਕਾਰ ਦੀਆਂ ਭਿਆਨਕ ਬਿਮਾਰੀਆਂ ਫੈਲਣ ਦਾ ਖਦਸ਼ਾ ਵੀ ਬਣਿਆ ਰਹਿੰਦਾ ਹੈ। ਉਹਨਾਂ ਕਿਹਾ ਕਿ ਇਸ ਸੰਬੰਧੀ ਉਹ ਸੰਬੰਧਿਤ ਵਿਭਾਗ ਦੇ ਅਧਿਕਾਰੀਆਂ ਨੂੰ ਵੀ ਦੱਸ ਚੁੱਕੇ ਨੇ, ਪਰ ਫਿਰ ਵੀ ਕੋਈ ਢੁਕਵੀਂ ਕਾਰਵਾਈ ਨਹੀਂ ਹੋਈ। ਉਹਨਾਂ ਮੰਗ ਕੀਤੀ ਕਿ ਇਸ ਸਮੱਸਿਆ ਦਾ ਜਲਦ ਤੋਂ ਜਲਦ ਉਚਿਤ ਹੱਲ ਕੀਤਾ ਜਾਵੇ ਤਾਂ ਜੋ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ ਅਤੇ ਉਹ ਆਪਣਾ ਕਾਰੋਬਾਰ ਵੀ ਠੀਕ ਤਰੀਕੇ ਨਾਲ ਚਲਾ ਸਕਣ। ਉਹਨਾਂ ਕਿਹਾ ਕਿ ਅਗਰ ਉਹਨਾਂ ਦੀ ਇਸ ਸਮੱਸਿਆ ਦਾ ਹੱਲ ਨਾ ਕੀਤਾ ਗਿਆ ਤਾਂ ਉਹ ਸੰਘਰਸ਼ ਕਰਨ ਲਈ ਮਜਬੂਰ ਹੋਣਗੇ। ਗੁਰਾਇਆਂ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਮੈਂ ਬੜਾ ਪਿੰਡ ਰੋਡ ਦੇ ਬਾਜ਼ਾਰ ਦਾ ਚੇਅਰਪਰਸਨ ਹੋਣ ਦੇ ਕਰਕੇ ਮੈਨੂੰ ਬਹੁਤ ਦੁਕਾਨਦਾਰ ਭਰਾ ਕਹਿ ਰਹੇ ਆ, ਆਹ ਪਿੱਛੇ ਪੋਜੀਸ਼ਨ ਦੇਖ ਲਓ ਕੀ ਹੋ ਰਹੀ ਆ। ਚਾਰ ਪੰਜ ਦਿਨ ਤੋਂ ਸਾਰੇ ਨਗਰ ਨਗਰ ਕੌਂਸਲ ਦੇ ਜਿੰਨੇ ਕੌਂਸਲ ਸਾਹਿਬਾਨ ਆ, ਈਓ ਸਾਹਿਬਾਨ ਆ, ਸਾਰੀ ਸਮੁੱਚੀ ਟੀਮ ਜਿਹੜੀ ਆ, ਆਹ ਹਾਲ ਦੇਖੋ ਆ ਕੇ ਬਾਜ਼ਾਰ ਦਾ। ਇਸ ਵੇਲੇ ਇੱਕ ਤਾਂ ਕੰਮਕਾਰ ਉੱਦਾਂ ਘੱਟ ਆ ਅਤੇ ਆਹ ਹੁਣ ਕਿੱਦਾਂ ਕਿਸੇ ਗਾਹਕ ਨੇ ਅੰਦਰ ਜਾਣਾ, ਇਹਦੇ ਬਾਰੇ ਕੋਈ ਧਿਆਨ ਦਿਓ। ਜਿਹੜੀਆਂ ਕੋਈ ਹੌਦੀਆਂ ਬੰਦ ਆ ਜਾਂ ਕੋਈ ਦੁਕਾਨਦਾਰ ਵਿੱਚ ਗਲਤ ਸਮਾਨ ਸੁੱਟ ਰਿਹਾ, ਉਹਦਾ ਤੁਸੀਂ ਸਟੈਂਡ ਲਓ, ਅਸੀਂ ਤੁਹਾਡੇ ਨਾਲ ਆ। ਪਰ ਇਹਨੂੰ ਥੋੜ੍ਹਾ ਜਿਹਾ ਪਹਿਲ ਦੇ ਆਧਾਰ 'ਤੇ ਇਹਦਾ ਧਿਆਨ ਕਰਕੇ ਤਾਂ ਇਹ ਤੋਂ ਨਿਆਜ਼ ਪਾਓ।
ਨਗਰ ਪੰਚਾਇਤ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਗੁਰਾਇਆਂ ਦੇ ਵਿੱਚ ਚਾਰ ਦਿਨ ਹੋ ਗਏ ਆ, ਬੜਾ ਪਿੰਡ ਰੋਡ ਤੇ ਪਾਣੀ ਬਹੁਤ ਖੜਦਾ ਜ਼ਿਆਦੇ ਆ ਕਿ ਅੱਗੇ ਨਿਕਾਸ ਵਧੀਆ ਸੀਗਾ, ਹੁਣ ਚਾਰ ਦਿਨ ਤੋਂ ਨਿਕਾਸ ਬੰਦ ਹੋਇਆ ਤੇ ਇਹਦਾ ਪਤਾ ਫਟਾਫਟ ਕਰਨ ਦੀ ਕੋਸ਼ਿਸ਼ ਕਰਨ ਵੀ ਕ- ਪਾਣੀ ਗਲੀਆਂ ਚੋਂ ਸੜਕਾਂ ਤੋਂ ਜਲਦੀ ਨਿਕਲ ਤੇ ਗਾਹਕ ਮੱਛਰ ਵੀ ਪੈਦਾ ਹੁੰਦਾ ਤੇ ਗਾਹਕੀ ਦਾ ਵੀ ਬਹੁਤ ਬਹੁਤ ਫਰਕ ਤੇ ਗਾਹਕੀ ਦਾ ਵੀ ਬਹੁਤ ਫਰਕ ਹੈਗਾ।
ਕਿਹਾ ਸੀਗਾ ਤੁਸੀਂ ਕਿਸੇ ਨੂੰ?
ਤੇ ਬਸ ਇਦਾਂ ਹੀ ਆ ਜੀ, ਕਰਦੇ ਆ ਜਾਂ ਹੁੰਦਾ ਤੇ ਫੇਰ ਵੀ ਬੇਨਤੀ ਆ ਸਾਡੀ ਤਾਂ ਵੀ ਤੁਰੰਤ ਕੰਮ ਹੋ ਜਾਵੇ ਤਾਂ ਵਧੀਆ ਆ।
ਨਹੀਂ ਕਿਹਾ ਸੀਗਾ ਤੁਸੀਂ ਕਿਸੇ ਨੂੰ ਕਦੇ?
ਨਹੀਂ, ਅਸੀਂ ਤਾਂ ਭਾਜੀ ਨੂੰ ਗੋਗਨੇ ਉਹਨਾਂ ਨੂੰ ਵੀ ਕਿਹਾ ਸੀਗਾ ਤੇ ਗੋਗਨਾ ਭਾਜੀ ਵੀ ਕਹਿੰਦਾ ਮੈਂ ਕਰਾਉਂਦਾ ਹੈਗਾ ਤੇ ਪੰਪ ਪੰਪ ਲਾ ਕੇ ਪਾਣੀ ਕਢਾਉਂਦੇ ਹੈਗੇ ਆ।
ਜਿਹੜੇ ਸਫਾਈ ਕਰਮਚਾਰੀ ਆ, ਉਹਨਾਂ ਨੂੰ ਕਿਹਾ।
ਕਿੰਨੇ ਦਿਨ ਹੋ ਗਏ ਇਹਨੂੰ?
ਚਾਰ ਦਿਨ ਹੋ ਗਏ ਅੱਜ ਤੇ ਚੌਥਾ ਦਿਨ ਹੋ ਗਿਆ ਤੇ ਗੱਲ ਤਾਂ ਕੁਛ ਵੀ ਨਹੀਂ ਹੈਗੀ ਕਮੇਟੀ ਲਈ ਤੇ ਬਾਕੀ ਉਹਨਾਂ ਦੇ ਨਾਲ ਹੀ ਅਸੀਂ ਖੜੇ ਆ।
ਚੌਥਾ ਦਿਨ।
ਕੰਮ ਹੋ ਜਾਵੇ ਤਾਂ ਵਧੀਆ ਸਾਡਾ, ਠੀਕ ਨਹੀਂ? ਬੇਨਤੀ ਆ ਬਸ।